ਲੈ ਵੀ ਮਿੱਤਰੋ, ਅੱਜ ਬਿਊਟੀ ਕੰਪੀਟੀਸ਼ਨ ਹੈ, ਕਹਿੰਦੇ ਪਤਾ ਲੱਗ ਜੂ ਵੀ ਹਾਂ ਕਿਹੜੀ ਨੰਬਰ ਕੁੱਟਦੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube ਤੇ Facebook page Chahal Dairy Farm Mansa ਤੇ। ਅੱਜ ਬਈ ਪੇਵੇ ਮੇਲੇ ਦਾ ਆਖਰੀ ਦਿਨ ਹੈ ਤੇ ਆਖਰੀ ਹੀ ਮੁਕਾਬਲੇ ਨੇ। ਬਿਊਟੀ ਕੰਪੀਟੀਸ਼ਨ ਹੈ ਗਾਵਾਂ ਦਾ, ਵੱਡੇ ਝੋਟਿਆਂ ਦਾ ਮੁਕਾਬਲਾ ਹੈ। ਤੁਹਾਨੂੰ ਹਰ ਇੱਕ ਚੀਜ਼ ਆਹ ਵੀਡੀਓ ਦੇ ਵਿੱਚ ਮਿਲ ਜੂ ਦੇਖਣ ਨੂੰ। ਪਹਿਲਾਂ ਵੀਡੀਓ ਨੂੰ ਲਾਈਕ ਤੇ ਥੱਲੇ ਕਮੈਂਟ ਕਰ ਦਿਓ ਵਧੀਆ ਚੰਗਾ ਜਿਹਾ, ਤੇ ਫੇਰ ਤੁਹਾਨੂੰ ਸਾਰਾ ਮੇਲਾ ਘੁਮਾਉਣੇ ਆ ਆਪਾਂ। ਆ ਹੁਣ ਆਪਾਂ ਬਈ ਪੀ ਡੀ ਐਫ ਦੇ ਸ਼ੈੱਡ ਦੇ ਅੰਦਰ ਆ ਗਿਆ। ਇੱਥੇ ਸ਼ਾਪ ਵਗੈਰਾ ਨੇ, ਵਧੀਆ ਪ੍ਰੋਡਕਟ ਨੇ। ਤੇ ਆਹ ਦੇਖੋ ਆਪਦੀਆਂ ਆਪਦੀਆਂ ਵੀਰ ਐਡਾਂ ਲਾ ਰਹੇ ਨੇ ਹਨਾ। ਤੇ ਇਦੋਂ ਬਾਅਦ ਬਈ ਆਪਾਂ ਸ਼ੈੱਡ ਦੇ ਵਿੱਚ ਵੀ ਜਾਵਾਂਗੇ ਤੇ ਉੱਥੇ ਚੰਗੀਆਂ ਚੰਗੀਆਂ ਵੈੜਾਂ ਨੇਗੀਆਂ, ਉਹ ਵੀ ਆਹ ਵੀਡੀਓ ਦੇ ਵਿੱਚ ਦਿਖਾ ਦਾਂਗੇ। ਤੇ ਫੇਰ ਜਦੋਂ ਉਹਦਾ ਮੁਕਾਬਲਾ ਸ਼ੁਰੂ ਹੋਊ ਨਾ ਰਿੰਗ 'ਚ ਬਿਊਟੀ ਕੰਪੀਟੀਸ਼ਨ ਦਾ, ਉਹ ਆਪਾਂ ਤੁਹਾਨੂੰ ਰਿੰਗ ਦੇ ਵਿੱਚ ਜਾ ਕੇ ਦਿਖਾਵਾਂਗੇ ਵੀ ਕਿਹੜੀ ਨੰਬਰ ਕੁੱਟਦੀ ਹੈ, ਕਿਹੜੇ ਸੀਮਨ ਦੀ ਹੈ। ਸਾਰਾ ਸਿਸਟਮ ਤੁਹਾਨੂੰ ਇੱਥੇ ਅੱਜ ਦਿਖਾ ਦੇਣਾ ਆਪਾਂ ਨੇ। ਆਹ ਦੇਖੋ ਮਿੱਤਰੋ, ਚੰਗੇ ਚੰਗੇ ਪ੍ਰੋਡਕਟ ਨੇ ਬਾਈ ਅੱਡੋ ਅੱਡ ਕੰਪਨੀਆਂ ਦੇ ਸਾਰੇ ਹੀ, ਤੇ ਬਹੁਤ ਵਧੀਆ ਤਿਆਰੀ ਕਰੀ ਆ ਯਾਰ, ਮੇਲਾ ਬਹੁਤ ਸੋਹਣਾ ਲੱਗਿਆ। ਰੂਹ ਖੁਸ਼ ਹੁੰਦੀ ਆ ਬਈ ਮੇਲੇ ਦੇ ਵਿੱਚ ਆ ਕੇ, ਤੇ ਬਰੀਡਾਂ ਵੀ ਬਹੁਤ ਸੋਹਣੀਆਂ ਨੇ। ਆਪਣਾ ਪੰਜਾਬ ਵੀ ਬਈ ਐਚ ਐਫ ਦੇ ਵਿੱਚ ਬਹੁਤ ਅੱਗੇ ਵੱਧ ਚੁੱਕਿਆ, ਆਹ ਮੇਲੇ ਤੇ ਆ ਕੇ ਪਤਾ ਲੱਗਦਾ। ਹਰਿਆਣਾ ਜਿਵੇਂ ਮੂਹਰਾ ਚ ਕਿੰਗ ਹੈ, ਪੰਜਾਬ ਬਈ ਐਚ ਐਫ 'ਚ ਬਹੁਤ ਗਰੋਥ ਕਰ ਚੁੱਕਿਆ ਆਪਣਾ। ਤੇ ਉਹਨਾਂ ਦੇ ਵਿੱਚੋਂ ਬਈ ਜਿਵੇਂ ਫ ਇੱਕ ਜਰਸੀ ਆਈ ਹੈ, ਉਹ ਬਿਆਲੀ ਕਿਲੋ ਸੱਤ ਸੌ ਕੁਛ ਗ੍ਰਾਮ ਦੁੱਧ ਕੱਢ ਕੇ ਜਿੱਤੀ ਹੈ। ਉਹ ਵੀ ਤੁਹਾਨੂੰ ਸਾਰਾ ਜਦੋਂ ਆਥਣੇ ਇਨਾਮ ਵਗੈਰਾ ਵੰਡਣਗੇ, ਉਹ ਸਾਰਾ ਤੁਹਾਨੂੰ ਦਿਖਾਵਾਂਗੇ ਆ ਵੀਡੀਓ ਦੇ ਵਿੱਚ। ਜਿਵੇਂ ਬਈ ਆ ਬਾਹਰ ਸਟਾਲਾਂ ਲੱਗੀਆਂ ਹੋਈਆਂ ਨੇ ਹਨਾ, ਤੇ ਦੇਖੋ ਤੁਸੀਂ। ਤੇ ਹੁਣ ਆਪਾਂ ਬਈ ਆ ਸ਼ੈੱਡ ਦੀ ਦੂਜੀ ਲਾਈਨ ਦੇ ਵਿੱਚ ਜਾਂਦੇ ਆ। ਪਹਿਲਾਂ ਆਪਾਂ ਇੱਧਰਲੀ ਤੇ ਗਏ ਤੀ, ਤੇ ਇਹਦੇ ਵਿੱਚ ਦੇਖੋ ਬਈ ਤੁਸੀਂ ਪ੍ਰੋਡਕਟ ਆ ਗਏ ਅੱਡੋ ਅੱਡ। ਆ ਪ੍ਰਿਊ ਟੱਚ ਦਾ ਇਹ ਹਜੇ ਬਾਈ ਲਾਈ ਜਾਂਦੇ ਨੇਗੇ। ਤੇ ਆ ਬਈ ਬੈਕ ਸਾਈਡ ਆ ਗਿਆ ਆਪਾਂ ਇਹਦੇ, ਜਿਵੇਂ ਰੋਡ ਕਣੀ ਫਰੰਟ ਸਾਈਡ ਆ। ਤੇ ਇੱਥੇ ਦੇਖੋ ਤੁਸੀਂ, ਪਹਿਲਾਂ ਤਾਂ ਸ਼ਾਪਾਂ ਤੇ ਵੀ ਬਈ ਬਹੁਤ ਘੈਂਟ ਕੰਮ ਕਰਿਆ ਹੋਇਆ ਇਹਨਾਂ ਨੇ, ਸ਼ੈੱਡ ਦੇ ਅੰਦਰ ਬਹੁਤ ਹੀ ਸੋਹਣਾ ਕੰਮ ਕਰਿਆ। ਤੇ ਬਾਕੀ ਮੁਕਾਬਲੇ ਵੀ ਬਾਈ ਵਧੀਆ ਹੋਏ ਨੇ। ਤੇ ਇੱਧਰ ਆ ਬੱਚੀਆਂ ਆ ਗਈਆਂ ਬਈ, ਦੇਖੋ ਤੁਸੀਂ, ਇਹ ਆਪਦੇ ਫੀਡ ਦੇ ਰਿਜ਼ਲਟ ਨਾਲ ਬੱਚੀਆਂ ਵੀ ਲੈ ਕੇ ਆਏ ਨੇ ਵੀ ਰਿਜ਼ਲਟ ਤੁਹਾਡੇ ਸਾਹਮਣੇ ਹੀ ਆ। ਜਿਵੇਂ ਆਪਾਂ ਆਹ ਪ੍ਰੋਡਕਟ ਬਣਾਇਆ, ਇਹ ਪ੍ਰੋਡਕਟ ਦਾ ਬਈ ਬੱਚੀਆਂ ਨੇ ਇਹਨਾਂ ਨੂੰ ਪਾਉਂਦੇ ਨੇ ਇਹ। ਤੇ ਆਹ ਜਿਹੜੇ ਕਾਰਡ ਲੱਗਿਆ ਨਾ ਚਿੱਟੇ, ਇਹਨਾਂ ਤੇ ਏਜ ਵਗੈਰਾ ਸਾਰਾ ਕੁਝ ਲਿਖਿਆ ਵੀ ਇੰਨੇ ਟਾਈਮ ਦੀ ਬੱਚੀ ਦੀ। ਜਿਵੇਂ ਹੁਣ ਆਹ ਸਾਈਡ ਤੇ ਵੀ ਟਰੈਕਟਰ ਆ ਗਏ ਨੇ, ਦੇਖੋ ਤੁਸੀਂ, ਆਹ ਟਰੈਕਟਰ ਆ ਗਿਆ ਇੱਧਰ ਮੈਸੀ।
ਬਹੁਤ ਹੀ ਵਧੀਆ ਅਰੇਂਜਮੈਂਟ ਰਿਹਾ ਬਾਈ, ਜਿਵੇਂ ਪਹਿਲੀ ਵਾਰ ਮੇਲਾ ਕਰਵਾਇਆ ਨਾ, ਬਹੁਤ ਹੀ ਸੋਹਣਾ ਅਰੇਂਜਮੈਂਟ ਸੀਗਾ। ਤੇ ਆ ਇੱਧਰ ਵੀ ਬਾਈ ਉਹੀ ਪ੍ਰੋਡਕਟ ਆ ਗਏ ਅੱਡੋ ਅੱਡ ਆਪਣੀਆਂ ਕੰਪਨੀਆਂ ਦੇ ਹਨਾ, ਕੋਈ ਮਿਲਕ ਖਾਤਰ ਆ ਗਿਆ, ਕੋਈ ਫਾਰਮ ਖਾਤਰ ਕੋਈ ਚੀਜ਼ ਆ ਗਈ। ਜਿਵੇਂ ਆਪਾਂ ਅੱਗੇ ਤੁਹਾਨੂੰ ਹੁਣ ਦਿਖਾਉਣੇ ਆ ਸ਼ੌਪਾਂ। ਤੇ ਅੱਜ ਬਸ ਲਾਸਟ ਡੇ ਹੀ ਆ ਬਾਈ ਮੇਲੇ ਦਾ। ਬਿਊਟੀ ਕੰਪੀਟੀਸ਼ਨ ਹੋਊ ਤੇ ਵੱਡੇ ਝੋਟਿਆਂ ਦਾ ਤੇ ਵੱਡੀ ਉਮਰ ਦੇ ਘੋੜਿਆਂ ਦਾ ਕੰਪੀਟੀਸ਼ਨ ਹੋਣਾ। ਉਹ ਆਪਾਂ ਅੱਡੋ ਅੱਡ ਰਿੰਗਾਂ ਦੇ ਵਿੱਚ ਅੱਡੋ ਅੱਡ ਕੁਆਲਟੀਆਂ, ਫਸਟ, ਸੈਕਿੰਡ, ਥਰਡ ਪੋਜੀਸ਼ਨਾਂ, ਉਹ ਸਾਰੀਆਂ ਵੀਡੀਓ ਜਿਵੇਂ ਜਿਵੇਂ ਰਿੰਗ ਸ਼ੁਰੂ ਹੋਣਗੇ ਤੇ ਰਿੰਗ ਖਤਮ ਹੋਈ ਜਾਣਗੇ, ਉਵੇਂ ਉਵੇਂ ਵੀਡੀਓ ਬਣਾ ਕੇ ਆਪਾਂ ਤੁਹਾਨੂੰ ਦਿਖਾਈ ਚੱਲਾਂਗੇ। ਫੇਸਬੁੱਕ ਤੇ ਵੀ ਦਿਖਾਵਾਂਗੇ, YouTube ਤੇ ਵੀ ਦਿਖਾਵਾਂਗੇ। ਥੋੜ੍ਹਾ ਜਿਹਾ ਇੱਥੇ ਬਈ ਨੈਟਵਰਕ ਦਾ ਇਸ਼ੂ ਹੈ, ਤਾਂ ਕਰਕੇ ਥੋੜ੍ਹਾ ਲੇਟ ਜ਼ਰੂਰ ਹੋ ਸਕਦੀ ਹੈ ਵੀਡੀਓ, ਪਰ ਤੁਹਾਨੂੰ ਸਾਰਾ ਦਿਖਾਵਾਂਗੇ। ਜਿਵੇਂ ਆ ਇੱਧਰੋਂ ਪ੍ਰੋਡਕਟ ਆ ਗਏ, ਫਾਰਮ ਰਿਲੇਟਡ ਆ ਗਏ ਨਾ, ਚੈੱਕ ਕਰੋ ਤੁਸੀਂ। ਇੱਧਰ ਆ ਸਟਾਲ ਆ ਗਈ ਬਈ, ਤੇ ਇੱਧਰ ਆ ਟਰੈਕਟਰ ਆ ਗਈ ਜੀ। ਆਹ ਟਰੈਕਟਰ ਚੈੱਕ ਕਰੋ ਬਈ, ਇਹ ਵੀ ਆਪਣੇ ਏਰੀਏ 'ਚੋਂ ਬਾਈ ਆਏ ਲਾਇਆ ਟਰੈਕਟਰ ਤੇ ਸਿੱਧੂ ਲਿਖਿਆ ਹੋਇਆ। ਜਿਵੇਂ ਅੱਗੇ ਹੋਰ ਵੀ ਖੜੇ ਨੇ। ਜਿਵੇਂ ਆ ਪੱਖਿਆਂ ਦੀ ਆ ਗਈ ਬਾਈ ਇੱਥੇ, ਫਾਰਮ ਵਾਲੇ ਪੱਖੇ। ਜਿਵੇਂ ਹੁਣ ਇੱਥੇ ਤਾਂ ਬਈ ਸਰਦੀਆਂ ਦੇ ਵਿੱਚ ਵੀ ਐਚ ਐਫ ਗਾਵਾਂ ਨੇ ਸੱਤਰ ਲੀਟਰ ਅੱਸੀ ਲੀਟਰ ਦੁੱਧ ਵਾਲੀਆਂ, ਉਹਨਾਂ ਨੂੰ ਜ਼ਰੂਰਤ ਪੈਂਦੀ ਆ ਪੱਖਿਆਂ ਦੀ। ਗਰਮੀਆਂ 'ਚ ਨਾਲ ਕਹਿੰਦੇ ਫੁਹਾਰੇ ਵਗੈਰਾ ਵੀ ਲਾ ਦਿੰਦੇ ਆ। ਤੇ ਇੱਧਰ ਆ ਦੇਖੋ ਪ੍ਰੋਡਕਟ ਬਈ, ਅੱਜ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਦਾਂਗੇ, ਵੀਡੀਓ ਬਸ ਪੂਰੀ ਦੇਖਿਓ। ਤੁਹਾਨੂੰ ਜਮੀ ਐਂ ਦਿਖਾ ਦਾਂਗੇ ਵੀਡੀਓ 'ਚ ਜਿਵੇਂ ਤੁਸੀਂ ਮੇਲੇ ਦੇ ਵਿੱਚ ਆਪ ਆਏ ਹੁੰਦੇ ਹੋ। ਆਹ ਮੱਕੀ ਵਾਲੀ ਆ ਗਈ ਬਈ ਮਸ਼ੀਨ।
ਹੈਲੋ।
ਲੈ ਵੀ ਹੁਣ ਆਪਾਂ ਚੱਲਦੇ ਆਂ ਬਈ ਮਿਲਕਿੰਗ ਵਾਲੀਆਂ ਗਾਵਾਂ ਕਣੀ। ਪਹਿਲਾਂ ਉਹ ਮਿਲਕ ਮੁਕਾਬਲੇ ਦੇ ਵਿੱਚ ਪਾਈਆਂ ਹੋਈਆਂ ਸੀ ਤੇ ਅੱਜ ਮਿਲਕ ਬਿਊਟੀ ਕੰਪੀਟੀਸ਼ਨ 'ਚ ਨੇ। ਕਹਿੰਦੇ ਅਸਲ ਕੁਆਲਿਟੀ ਤਾਂ ਉਹਨਾਂ ਦੀ ਤੁਹਾਨੂੰ ਅੱਜ ਦਿਖਾਵਾਂਗੇ ਵੀ ਕਿਹੜੀ ਕਿੰਨੀ ਕੁ ਪਿਓਰਟੀ 'ਚ ਹੈ ਤੇ ਕਿੰਨੀ ਕੁ ਜ਼ਿਆਦਾ ਵਧੀਆ ਬਰੀਡ ਵਾਲੀ ਆ। ਹੁਣ ਉੱਧਰ ਚੱਲਦੇ ਹਾਂ ਆਪਾਂ, ਵੀਰ ਉਹਨਾਂ ਨੂੰ ਨਮਾਈ ਜਾਂਦੇ ਨੇ, ਵਧੀਆ ਸਾਫ਼ ਕਰੀ ਜਾਂਦੇ ਨੇ।
ਬਿਊਟੀ ਕੰਪੀਟੀਸ਼ਨ 'ਚ ਦੇਖਿਓ ਬਾਈ ਤੁਸੀਂ ਕਿਹੜੀ ਟੌਪ ਆਉਂਦੀ ਹੈ, ਪੋਜੀਸ਼ਨ ਤੇ ਆਉਂਦੀ ਹੈ, ਕੀ ਸੀਮਨ ਦੀ ਆਉਂਦੀ ਹੈ। ਆਰਡਰ ਕੁਆਲਟੀਆਂ ਚੈੱਕ ਕਰਾਉਣੇ ਆ ਤੁਹਾਨੂੰ।
ਜਿਵੇਂ ਬਾਈ ਆਹ ਬੈੜਾਂ ਆ ਗਈਆਂ, ਇਹਨਾਂ ਦੇ ਵਿੱਚੋਂ ਕਿਹਨੇ ਵੀ ਦੁੱਧ ਜ਼ਿਆਦਾ ਦਿੱਤਾ ਹਨਾ, ਉਹ ਸਾਰੇ ਨਾਮ ਵਗੈਰਾ ਇਹ ਹੱਥ ਨੇ ਦੇਣਗੇ ਤੇ ਉਦੋਂ ਤੁਹਾਨੂੰ ਉਹ ਕੁਆਲਿਟੀ ਵੀ ਦਿਖਾ ਦਾਂਗੇ ਵੀ ਕਿਹੜੀ ਮਿਲਕਿੰਗ ਦੇ ਵਿੱਚ ਜਿੱਤੀ ਹੈ। ਬਿਊਟੀ ਵਾਲੀਆਂ ਰਿੰਗ ਦੇ ਵਿੱਚ ਅਲੱਗ ਦਿਖਾ ਦਾਂਗੇ ਤੁਹਾਨੂੰ ਸਾਰੀਆਂ। ਆਹ ਵੀਰ ਦੇਖੋ ਤੁਸੀਂ ਇੱਧਰ ਵਧੀਆ ਸ਼ੌਂਕ ਨਾਲ ਸ਼ੈਂਪੂ ਸ਼ੈਂਪੂ ਲਾ ਕੇ ਨਮਾ ਰਹੇ ਨੇ ਬੈੜ ਨੂੰ। ਹੁਣ ਬਈ ਆਪਾਂ ਇਹਨਾਂ ਦੇ ਹਨਾ ਅੰਦਰ ਚੱਲਦੇ ਆਂ ਤੰਬੂ ਦੇ ਵਿੱਚ, ਜਿਵੇਂ ਕੁਛ ਗਾਵਾਂ ਹਨਾ ਅੰਦਰ ਵੀ ਹੋਣਗੀਆਂ ਜਿਹੜੀਆਂ ਹਜੇ ਬਾਈ ਬਾਹਰੇ ਕੱਢ ਰਹੇ ਨੇ ਤੇ ਨਮਾ ਰਹੇ ਨੇ, ਤੇ ਅੰਦਰ ਵੀ ਦਿਖਾਉਣੇ ਆ ਤੁਹਾਨੂੰ ਬੈੜਾਂ।
ਲੈ ਵੀ ਹੁਣ ਤੰਬੂ ਦੇ ਵਿੱਚ ਜਾਂਦੇ ਆਂਗੇ।
ਤੇ ਆਰਡਰ ਕੁਆਲਟੀਆਂ ਚੈੱਕ ਕਰੋ ਬਈ, ਪੂਰੀ ਬਿਊਟੀ ਵਾਲੀਆਂ ਬੈੜਾਂ। ਐਚ ਐਫ ਕਹਿੰਦੇ ਅੱਜ ਪਤਾ। ਆਹ ਬੈੜ ਦੇਖੋ ਬਈ ਆਰਡਰ ਕੁਆਲਿਟੀ। ਬਾਕੀ ਰਿੰਗ ਦੀ ਵੀਡੀਓ ਤੁਹਾਨੂੰ ਸਪੈਸ਼ਲ ਅੱਡ ਬਣਾ ਕੇ ਦਿਖਾਉਂਗਾ ਬਈ, ਸਬਸਕ੍ਰਾਈਬ ਕਰਕੇ ਰੱਖਿਓ। ਇਦੂ ਬਾਅਦ ਕੁਰੂਕਸ਼ੇਤਰ ਦਾ ਦਸ ਗਿਆਰਾਂ ਬਾਰਾਂ ਨੂੰ ਹੈਗਾ, ਫਿਰ ਆਪਾਂ ਉੱਥੇ ਵੀ ਚੱਲਾਂਗੇ। ਤੇ ਸੋਲਾਂ ਸਤਾਰਾਂ ਅਠਾਰਾਂ ਦਾ ਸ਼ਾਇਦ ਆਪਣੇ ਤਰਨ ਤਾਰਨ ਪੰਜਾਬ ਦੇ ਵਿੱਚ, ਉੱਥੇ ਵੀ ਦੇਖਦੇ ਆ, ਟਰਾਈ ਕਰਦੇ ਆ ਇੱਥੋਂ ਜਾ ਕੇ। ਲੈ ਵੀ ਹੁਣ ਦੇਖੋ ਤੁਸੀਂ ਅੰਦਰ ਕੁਆਲਿਟੀ, ਸਾਰੀਆਂ ਬੈੜਾਂ ਦਿਖਾ ਦਾਂਗੇ ਅੱਜ, ਸਾਰਾ ਮੇਲਾ ਹੀ ਘੁਮਾਵਾਂਗੇ ਤੁਹਾਨੂੰ ਲਗਭਗ ਯਾਰ, ਇੱਕ ਵੀ ਪਰਸੈਂਟ ਆਪਦੇ ਕਨੀਓ ਮਿਸ ਨਹੀਂ ਕਰਦੇ ਕੋਈ ਚੀਜ਼, ਹਰੇਕ ਚੀਜ਼ ਦਿਖਾਵਾਂਗੇ ਜਿਹੜੀ ਵੀ ਮੇਲੇ ਦੇ ਵਿੱਚ ਪਹੁੰਚੀ ਆ। ਤੇ ਅੱਜ ਲਾਸਟ ਡੇ ਆ ਤੇ ਮੇਲੇ ਦਾ ਲਾਸਟ ਹੀ ਬਲੌਗ ਆ, ਇਹ ਤਾਂ ਬਲੌਗ ਵਾਲਾ ਸਿਸਟਮ ਹੀ ਹੋ ਗਿਆ। ਰਿੰਗ ਆ ਜਿਹੜੀ, ਰਿੰਗ ਦਾ ਤੁਹਾਨੂੰ ਅਲੱਗ ਦਿਖਾਵਾਂਗੇ। ਤੇ ਆਹ ਦੇਖੋ ਤੁਸੀਂ। ਹੂੰ ਲੋ ਜੀ ਮਿੱਤਰੋ, ਇੱਕ ਅੱਗੇ ਖੜੀ ਆ ਇਹ ਵੀ ਬਾਈ, ਬਸ ਹੌਲੀ ਹੌਲੀ ਸਾਰੀਆਂ ਕੱਢੀ ਜਾਂਦੇ ਨੇ ਤੇ ਬਾਹਰੇ ਹਨਾ ਇਹਨਾਂ ਨੂੰ ਵਧੀਆ ਨਮਾ ਕੇ ਸ਼ੈਂਪੂ ਸ਼ੈਂਪੂ ਲਾ ਕੇ ਪੂਰੀਆਂ ਡਰਾਈ ਕਲੀਨ ਵਧੀਆ ਕਰੀ ਜਾਂਦੇ ਨੇ, ਕਲੀਨ ਐਨ ਸਾਫ਼।
ਐਂਡ ਤੇ ਦੇਖਿਓ ਬਾਈ, ਤੁਹਾਨੂੰ ਪੂਰੀ ਸਿਰਾ ਕੁਆਲਿਟੀ ਦਿਖਾਉਣੇ ਆ। ਆਹ ਦੇਖੋ ਤੁਸੀਂ, ਦੋ ਤਾਂ ਆਹ ਖੜੀਆਂ ਵੈੜਾਂ ਤੇ ਬਾਕੀ ਦੋ ਤਿੰਨ ਬਾਹਰੇ ਨੇ, ਇੱਕ ਬਾਈ ਦੀਆਂ ਸਾਈਡ ਤੇ ਤੰਬੂ 'ਚ ਨੇ, ਉਹ ਵੀ ਦਿਖਾਉਣੇ ਆ। ਆਹ ਦੇਖੋ, ਇੱਕ ਆ ਗਈਆਂ ਬਈ ਸਾਈਡ ਤੇ ਆਲੇ ਦੁਆਲੇ ਕਵਰ ਕਰੀਆਂ ਹੋਈਆਂ, ਤੇ ਇੱਕ ਤੁਹਾਨੂੰ ਹੋਰ ਦਿਖਾਉਣੇ ਆ ਬਈ ਨਗੀਨੇ ਪੀਸ, ਆਪਾਂ ਨੂੰ ਬਹੁਤ ਚੰਗੇ ਲੱਗੇ ਯਾਰ, ਵੀਰ ਦੀ ਮਿਹਨਤ ਨੂੰ ਸਲਾਮ ਆ। ਆਹ ਦੇਖੋ ਬਈ ਕੁਆਲਿਟੀ ਤੁਸੀਂ, ਆਪਾਂ ਨੂੰ ਯਾਰ ਬਹੁਤ ਚੰਗੀ ਲੱਗੀ। ਆਹ ਕੁਆਲਿਟੀ ਬਹੁਤ ਘੈਂਟ ਸੀ ਬਈ ਬਾਈ ਦੀ। ਤੇ ਹੁਣ ਆਹ ਬਾਈ ਆਪਣੇ ਵਾਲਿਆਂ ਦੀ ਆ ਗਈ ਵੱਛੀ, ਜਿਹੜੀ ਕੱਲ ਦੋ ਦੰਦ 'ਚ ਪਹਿਲੇ ਨੰਬਰ ਤੇ ਆਈ ਆ, ਤੇ ਇਹਦੀ ਸਪੈਸ਼ਲ ਵੀਡੀਓ ਬਈ ਬਣਾ ਕੇ ਪਾਉਣੇ ਆਪਾਂ ਵੀ ਕੀ ਮਿਲਕ ਰਿਕਾਰਡ ਆ, ਕੀ ਜਾਣਕਾਰੀ ਆ ਇਹਦੀ, ਵੀਡੀਓ ਇਹ ਤੋਂ ਬਾਅਦ ਪਾਉਣੇ ਆਪਾਂ ਬਣਾ ਕੇ।